ਪਰ ਪਾਰਟੀ ਕੋਈ ਵੀ ਨਹੀਂ ਚੰਗੀ ਇਸ ਟਾਈਮ। ਇਹਨਾਂ ਦੀ ਸਿਆਸਤ ਲੋਕਾਂ ਨੂੰ ਪਾੜੋ ਤੇ ਰਾਜ ਕਰੋ ਦੀ ਆ।
ਆਮ ਆਦਮੀ ਪਾਰਟੀ ਕਹਿੰਦੀ ਸੀ ਜਾਣੀ ਕਿ ਇੱਕ ਬਦਲਾਅ ਚਾਹੀਦਾ, ਉਹ ਬਦਲਾਅ ਕੁਝ ਦਿਸਿਆ ਤੁਹਾਨੂੰ? ਕੀ ਲੱਗਦਾ ਐਤਕੀ ਬਈ ਸਰਕਾਰ ਕਿਹਦੀ ਆਊਗੀ, ਕਿਹੜੀ ਸਰਕਾਰ ਬਾਜੀ ਮਾਰੂਗੀ?
ਕੀ ਪਤਾ ਲੱਗਦਾ, ਇਹਦੇ ਸਾਰੇ ਲੋਟੂ ਬਣ ਗਏ।
ਸਰਕਾਰੀ ਇਮਾਨਦਾਰਾਂ ਦੀ ਹੈ?
ਸਾਨੂੰ ਤਾਂ ਲੱਗਦੀ ਨਹੀਂ।
ਬ- ਹੁਣ ਸਿਮਰਤ ਕੌਰ ਬੀਬਾ ਉੱਠੀ ਹੈ ਤੁਹਾਡੇ ਬਠਿੰਡੇ ਜ਼ਿਲ੍ਹੇ ਚੋਂ, ਤੇ ਉਧਰ ਲੱਖਾ ਸਿਧਾਣਾ ਵੀ ਉੱਠਿਆ, ਤੇ ਉਧਰ ਜਗਮੀਤ ਸਿੰਘ ਅ, ਗੁਰਮੀਤ ਸਿੰਘ ਖੁੱਡੀਆਂ ਉਠਾਤਾ ਆਮ ਆਦਮੀ ਪਾਰਟੀ ਨੇ। ਕੀ ਲੱਗਦਾ ਵੀ ਇਹਨਾਂ ਚ ਕਿਹਨੂੰ ਜ਼ਿਆਦਾ ਵੋਟਾਂ ਪੈਣਗੀਆਂ?
ਯਾਰ ਕੀ ਹੋਣਾ, ਬ- ਕੋਈ ਕਿਸੇ ਕੰਨੀ ਆ, ਕੋਈ ਕਿਸੇ ਕੰਨੀ ਆ, ਕੀ ਪਤਾ ਲੱਗਦਾ ਦੁਨੀਆ ਦਾ।
ਅੱਛਾ,
ਇੱਕ ਕੰਨੀ ਦਾ ਹੈ ਹੀ ਨਹੀਂ ਕੋਈ।
ਤੇ ਤੁਹਾਨੂੰ ਕਿਹੜੀ ਪਾਰਟੀ ਵਧੀਆ ਲੱਗੀ ਹੁਣ ਤੱਕ, ਜਿਹੜੀ ਪਾਰਟੀ ਨੇ, ਜਿਹੜੇ ਮੁੱਖ ਮੰਤਰੀ ਨੇ ਵਧੀਆ ਕੰਮ ਕਰੇ ਹੋਣ?
ਅਸੀਂ ਤਾਂ ਆਪਦਾ ਬ- ਕਰਕੇ ਕਾ ਖਾਂਦੇ ਆ, ਸਾਨੂੰ ਤਾਂ ਸਾਰੇ ਚੰਗੇ, ਸਾਰੇ ਮਾੜੇ ਆ।
ਕਿਸੇ ਨੂੰ ਪਾਉਣੀ ਨਹੀਂ ਵੋਟ, ਅਸੀਂ ਤਾਂ ਮਤਲਬ ਵੀ ਧਰਨੇ ਵਾਲੇ ਐ, ਕਿਸਾਨ ਯੂਨੀਅਨ ਵਾਲੇ ਝੰਡਾ ਲੈ ਕੇ ਮੂਹਰੇ ਹੋਵਾਂਗੇ, ਕੋਈ ਆਵੇ।
ਆ ਕੇ ਬਾਤ ਵੀ ਨਹੀਂ ਪੁੱਛੀ ਕਿਸੇ ਨੇ, ਕਿਸੇ ਐਮਐਲਏ ਨੇ ਨਹੀਂ ਪੁੱਛੀ, ਕਿਸੇ ਮੰਤਰੀ ਨੇ ਨਹੀਂ ਪੁੱਛੀ, ਕੁਛ ਨਹੀਂ।
ਹਾਂ ਹਾਂ
ਡੱਕਾ ਇੱਕ ਨਹੀਂ ਬੁਲਾ ਹੋਇਆ ਕੋਈ, ਕੱਲਾ ਲਾਈਟ ਦਾ ਹੋਇਆ ਸੀ, ਲਾਈਟ ਦਾ ਵੀ ਸਾਨੂੰ ਵਿਚਾਰਾ ਜੇ ਵੱਧ ਮੱਚਦੀਆਂ ਤਾਂ ਸਾਰੇ ਦਾ ਪਊਗਾ ਤੇ ਨਹੀਂ ਬਸ ਉਹੀ ਦਬੜੂ ਭੀੜ ਹੋਈ ਜਾਂਦਾ ਕਿਸੇ ਦਾ।
ਨਹੀਂ, ਜੇ ਤੁਹਾਨੂੰ ਜੇ ਤੁਹਾਨੂੰ ਸਾਰੀਆਂ ਯੂਨਿਟਾਂ ਮਾਫ ਕਰ ਦਿੰਦੇ ਆ, ਅਨਲਿਮਟਿਡ ਕਰ ਦਿੰਦੇ ਆ ਵੀ ਬਿੱਲ ਹੀ ਨਹੀਂ ਪੈਣੇ, ਫਿਰ ਕਿਹੜਾ ਤੁਸੀਂ ਖੁਸ਼ ਹੋ ਜਾਓਗੇ? ਜਦੋਂ ਆਉਂਦੇ ਆ ਮੰਤਰੀ ਆਉਂਦੇ ਆ, ਐਮਐਲਏ ਆਉਂਦੇ ਆ, ਤੁਸੀਂ ਮੂਹਰੇ ਹੋ ਕੇ ਕਹਿ ਦਿੰਦੇ ਆ ਸਾਡੇ ਨਾਲੀ ਨਹੀਂ ਬਣੀ, ਸਾਡੇ ਗਲੀ ਨਹੀਂ ਬਣੀ, ਉਹ ਕਹਿੰਦੇ ਕੋਈ ਨਹੀਂ ਤੁਹਾਡੀ ਨਾਲੀ ਵੀ ਬਣ ਜੂ, ਗਲੀ ਵੀ ਬਣ ਜੂਗੀ।
ਆ ਯੂਨਿਟਾਂ ਆਉਂਦੀਆਂ ਵਾ, ਆਪਾਂ ਬਿਜਲੀ ਮਚਾਉਣੀ ਆ, ਆਹ ਹੱਕ ਆਪਣਾ ਦੇਣ ਦਾ। ਤੇ ਕਿਹੜੇ ਕਿਰਾਏ ਮਾਫ ਕਰਦੇ ਆ, ਕਿਉਂ ਕਰਦੇ ਆ, ਘਟਾ ਦੇ ਆ ਨਾ।
ਅਕਾਲੀਆਂ ਦੀ ਸਰਕਾਰ ਸੀਗੀ, ਸਾਨੂੰ ਕਣਕ ਮਿਲਦੀ ਸੀ, ਅਸੀਂ ਗਰੀਬ ਆ।
ਹਾਂ,
ਤਿੰਨ ਸਾਲ ਹੋ ਗਏ ਕਣਕ ਕੱਟੀ ਨੂੰ, ਸਾਡੇ ਵਾਸਤੇ ਭਗਵੰਤ ਮਾਨ ਬੇਕਾਰ ਹੈ।
ਬਿੱਲ ਤਾਂ ਮਾਫ ਹੋਇਆ।
ਬਿੱਲ ਤਾਂ ਅੱਗੇ ਵੀ ਸੀਗਾ, ਜਦੋਂ ਕਾ- ਅਕਾਲੀ ਸੀ ਉਦੋਂ ਵੀ ਸੀ, ਬਿੱਲ ਮਾਫ ਸੀ। ਹੁਣ
ਜਾਣੀ ਕਿ ਸਰਕਾਰ ਵਧੀਆ ਤੁਹਾਨੂੰ ਕਿਹੜੀ ਲੱਗੀ?
ਸਰਕਾਰ ਅਕਾਲੀ ਸਾਨੂੰ ਤਾਂ ਵਧੀਆ ਲੱਗੇ, ਜਦੋਂ ਅਕਾਲੀਆਂ ਨੇ ਮਾਰੇ ਕਣਕ ਮਿਲਦੀ ਸੀ, ਹੁਣ ਮਿਲਦੀ ਨਹੀਂ ਸਾਨੂੰ।
ਅੱਛਾ, ਕੱਲ ਅੱਜ ਅਸੀਂ ਜ਼ਿਲ੍ਹਾ ਬਠਿੰਡੇ ਦੇ ਵਿੱਚ ਪਹੁੰਚੇ ਆ। ਇੱਥੇ ਜਾਣੀ ਕਿ ਹਰਸਿਮਰਤ ਕੌਰ ਬੀਬਾ ਬਾਦਲ ਵੀ ਜਾਣੀ ਕਿ ਲੋਕ ਸਭਾ ਤੋਂ ਉੱਠ ਰਹੇ ਨੇ, ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਨੇ ਜਾਣੀ ਕਿ ਗੁਰਮੀਤ ਸਿੰਘ ਖੁੱਡੀਆਂ ਨੂੰ ਚੋਣ ਮੈਦਾਨ ਦੇ ਵਿੱਚ ਖੜਾ ਕੀਤਾ, ਤੇ ਦੂਸਰੇ ਪਾਸੇ ਲੱਖਾ ਸਿਧਾਣਾ ਸਮਾਜ ਸੇਵੀ ਆ ਜਿਹੜੇ ਕਹਿ ਰਹੇ ਆ ਕਿ ਅਸੀਂ ਜਾਣੀ ਕਿ ਲੋਕਾਂ ਦੇ ਬੜੇ ਕੰਮ ਕੀਤੇ ਆ, ਤੇ ਜਾਣੀ ਕਿ ਉਹ ਵੀ ਲੋਕ ਸਭਾ ਤੋਂ ਇੱਥੇ ਚੋਣ ਲੜ ਰਹੇ ਨੇ। ਸਾਡੇ ਨਾਲ ਬਾਬੇ ਬੈਠੇ ਨੇ, ਪੁੱਛਾਂਗੇ ਲੋਕਾਂ ਦੇ ਵੀ ਕਿੰਨੇ ਕੁ ਸਰਕਾਰਾਂ ਕੰਮ ਕਰ ਰਹੀਆਂ, ਕਿੰਨੇ ਕੁ ਨਹੀਂ ਕਰ ਰਹੀਆਂ। ਐਤਕੀ ਜਾਣੀ ਕਿ ਸਾਰੀਆਂ ਪਾਰਟੀਆਂ ਨੇ ਆਪੋ ਆਪਣੇ ਉਮੀਦਵਾਰ ਖੜੇ ਕਰਤੇ ਆ, ਕੀ ਲੱਗਦਾ ਵੀ ਤੁਹਾਨੂੰ ਕਿਹੜੀ ਪਾਰਟੀ ਐਤਕੀ ਜਾਣੀ ਕਿ ਬਾਜੀ ਮਾਰੂਗੀ?
ਪਰ ਪਾਰਟੀ ਕੋਈ ਵੀ ਨਹੀਂ ਚੰਗੀ ਇਸ ਟਾਈਮ।
ਆਈ ਨਾ ਮਾਈਕ ਮੂਹਰੇ ਬੋਲ।
ਕਿਵੇਂ?
ਪਹਿਲਾਂ ਗੋਰੇ ਅੰਗਰੇਜ਼ ਤੋਂ ਚੰਗੇ ਸੀ, ਜਿਹੜਾ ਉਹ ਕਾਨੂੰਨ ਕਹਿ ਦਿੰਦੇ ਸੀ, ਜੇ ਜਿਹਨੂੰ ਸਜ਼ਾ ਕੀਤੀ ਉਹਨੂੰ ਸਜ਼ਾ ਸੀ।
ਅੱਛਾ ਜੀ ਜੀ, ਇੱਧਰ ਆ ਜੀ। ਜੀ
ਇਹ ਇੱਥੇ ਇੱਕ ਅਦਾਲਤ ਛੱਡੀ ਜਾਂਦੀ ਆ ਤੇ ਇੱਕ ਅਦਾਲਤ ਬੰਨੀ ਜਾਂਦੀ ਆ।
ਜਾ ਜਾ। ਅੱਛਾ ਜੀ
ਇਹਨਾਂ ਦੀ ਸਿਆਸਤ ਲੋਕਾਂ ਨੂੰ ਪਾੜੋ ਤੇ ਰਾਜ ਕਰੋ ਦੀ ਆ।
ਜੀ
ਸੱਤਰ ਸਾਲ ਹੋ ਗਏ, ਜਿਹੜੀ ਸਾਡੇ ਸੁਤੰਤਰਤਾ ਸੰਗਰਾਮੀ ਆਜ਼ਾਦੀ ਚਾਹੁੰਦੇ ਸੀ, ਉਹ ਆਜ਼ਾਦੀ ਸਾਡੇ ਲੋਕਾਂ ਨੂੰ ਨਹੀਂ ਮਿਲੀ।
ਜੀ ਜੀ
ਇਹ ਲੋਕਾਂ ਨੂੰ ਗਵਾਹ ਕਰਕੇ ਵੋਟਾਂ ਲੈ ਜਾਂਦੇ ਆ ਤੇ ਪਿੱਛੋਂ ਢਿੱਡ ਆਪਦੀ ਭਰਦੇ ਆ ਇਹ ਲੋਕ।
ਜੀ, ਅੱਛਾ, ਨਹੀਂ, ਜਿਵੇਂ ਹੁਣ ਆਮ ਪਹਿਲਾਂ ਕਹਿੰਦੇ ਸੀ ਵੀ ਅਕਾਲੀਆਂ ਨੇ ਕੰਮ ਨਹੀਂ ਕਰੇ, ਕਾਂਗਰਸ ਨੇ ਕੰਮ ਨਹੀਂ ਕਰੇ, ਲੋਕ ਬੜੇ ਅੱਕੇ ਪਏ ਸੀ ਇਹਨਾਂ ਸਰਕਾਰਾਂ ਦੋਨਾਂ ਤੋਂ, ਜਾਣੀ ਕਿ ਬਦਲਾਅ ਬਦਲਾਅ ਜਾਣੀ ਕਹਿੰਦੇ ਸੀ ਬਦਲਾਅ ਆਉਣਾ ਚਾਹੀਦਾ। ਚਲੋ ਸ਼ਾਇਦ ਦੇਖ ਲਓ, ਆਪਾਂ ਤੀਜੀ ਪਾਰਟੀ ਵੇਖ ਲੈਂਦੇ ਆਪਾਂ, ਸ਼ਾਇਦ ਉਹ ਪੰਜਾਬ ਦਾ ਭਲਾ ਕਰਨ। ਮੁੱਖ ਮੰਤਰੀ ਜਾਣੀ ਕਿ ਸੀਐਮ ਭਗਵੰਤ ਮਾਨ ਆਏ, ਲੋਕਾਂ ਨੇ ਕਿਹਾ ਬੜੇ ਇਮਾਨਦਾਰ ਆ। ਅਸੀਂ ਵੀ ਇਹੀ ਗੱਲ ਕਹਿੰਦੇ ਆ ਵੀ ਬਹੁਤ ਇਮਾਨਦਾਰ ਆ, ਕਿਉਂਕਿ ਅਜੇ ਤੱਕ ਉਹਨਾਂ ਦੇ ਕੋਈ ਅਜੇ ਦਾਗ ਨਹੀਂ ਲੱਗਿਆ। ਜਾਣੀ ਕਿ ਹੁਣ ਕਿਵੇਂ ਲੱਗਦਾ, ਜਿਵੇਂ ਵਾਅਦਾ ਕਰਕੇ ਆਈ ਸੀ ਆਮ ਆਦਮੀ ਪਾਰਟੀ, ਕਹਿੰਦੀ ਸੀ ਜਾਣੀ ਕਿ ਇੱਕ ਬਦਲਾਅ ਚਾਹੀਦਾ, ਉਹ ਬਦਲਾਅ ਕੁਝ ਦਿਸਿਆ ਤੁਹਾਨੂੰ?
ਬਦਲਾਅ ਹੋ ਵੀ ਜਾਂਦਾ, ਉਹਦੇ ਵਿੱਚ ਦੋ ਪਾਰਟੀਆਂ ਇੱਕ ਹੀ ਆ, ਉਹ ਪਾਰਟੀ ਦੇ ਅਜੇ ਕੋਈ ਪੈਰ ਨਹੀਂ ਲੱਗਣ ਦਿੰਦੇ, ਕੋਈ ਬਾਹਲੇ ਸੂਬਿਆਂ 'ਤੇ ਰਾਜ ਨਹੀਂ ਆਪ ਆਪ ਦਾ, ਜਿਹਦੇ ਕਰਕੇ ਛੇਤੀ ਕਾਮਯਾਬ ਹੋ ਜਾਣਗੇ।
ਅੱਛਾ ਅੱਛਾ ਜੀ
ਇਹਨੂੰ ਟਾਈਮ ਲੱਗੂਗਾ, ਪਰ ਇਹ ਦੂਜੀਆਂ ਪਾਰਟੀਆਂ ਉਹਦਾ ਗਿੱਟਾ ਖਿੱਚੀ ਜਾਂਦੀਆਂ, ਹਜੇ ਨਹੀਂ ਗਾਂਹ ਹੋਣ ਦਿੰਦੀਆਂ।
ਜੀ
ਫਿਰ ਉਹਦਾ ਇਹ ਤੋਂ ਪਤਾ ਲੱਗੂ ਵੀ ਲੋਕਾਂ ਦੇ ਕੰਮ ਕਰਦਾ ਤਾਂ ਚੰਗਾ, ਜੇ ਲੋਕਾਂ ਦੇ ਕੰਮ ਹੀ ਆਹੀ ਕੰਮ ਚੱਲਦਾ।
ਜੀ ਜੀ।
ਵੀ ਇਸ ਤੋਂ ਪਹਿਲਾਂ ਕਰਿਆ ਕੋਈ ਐ
ਹਾਂ,
ਨਹੀਂ, ਹੁਣ ਹੁਣ ਤੱਕ ਮੈਂ ਪੁੱਛ ਰਿਹਾ ਵੀ ਕੋਈ ਹੁਣ ਤੱਕ ਕੰਮ ਕਰਿਆ, ਜਾਣੀ ਕਿ ਪੱਚੀ ਮਹੀਨੇ, ਜਾਣੀ ਕਿ ਦੋ ਸਾਲਾਂ ਤੋਂ ਜਾਣੀ ਕਿ ਉੱਤੇ ਸਮਾਂ ਹੋ ਗਿਆ ਪਾਰਟੀ ਨੂੰ, ਜਿੰਨੇ ਕੁ ਵਾਅਦੇ ਕਰੇ ਸੀ ਕੁਝ ਪੂਰੇ ਹੋਏ?
ਆ ਬਿਜਲੀ ਦਾ ਵਾਧਾ ਹੋਇਆ ਇੱਕ ਪੂਰਾ, ਉਹਦੇ ਵਿੱਚ ਵੀ ਸਾਰੇ ਲੋਕ ਨਹੀਂ ਆਉਂਦੇ।
ਜੀ
ਜਾਂ ਚਾਹੇ ਤਾਂ ਇਹ ਆਖਿਆ ਕਹਿੰਦੇ, ਜਿਵੇਂ ਕਹਿੰਦੇ ਛੇ ਸੌ ਜਾਂ ਤਿੰਨ ਸੌ ਯੂਨਿਟ ਮਾਫ ਆ, ਉਹ ਯੂਨਿਟਾਂ ਛੱਡ ਕੇ ਕਿਹੜੀਆਂ ਉੱਤੇ ਯੂਨਿਟਾਂ ਹੁੰਦੀਆਂ ਉਹਨਾਂ ਦਾ ਬਿੱਲ ਆਵੇ।
ਜੀ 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 ਜੀ
ਜਿਹਨੂੰ ਆ ਜਾਂਦਾ ਉਹਨੂੰ ਕਿਉਂ ਖਪਤ ਜ਼ਿਆਦਾ ਹੁਣ ਬਿਜਲੀ ਦੀ, ਉਹਨੂੰ ਬਿੱਲ ਉਹਨਾਂ ਯੂਨਿਟਾਂ ਦਾ ਵੀ ਪੂਰਾ ਹੋ ਜਾਂਦਾ।
ਜੀ ਜੀ। ਨਾਲੇ ਇੱਥੇ ਇਹ ਵੀ ਕਿਹਾ ਜਾ ਰਿਹਾ ਵੀ ਲੋਕ ਤਾਂ ਖੁਸ਼ ਹੋਣੇ ਨਹੀਂ, ਚਾਹੇ ਪਹਿਲਾਂ ਆਪਾਂ ਯੂਨਿਟ ਮਾਫ ਕਰੀ ਸੀ, ਯੂਨਿਟ ਪਹਿਲਾਂ ਆਪਾਂ ਜਾਣੀ ਕਿ ਥੋੜ੍ਹੀ ਜਿਹੀ ਮਾਫ ਕਰੀ ਸੀ, ਦੋ ਸੌ ਯੂਨਿਟ ਸੀ, ਫਿਰ ਤਿੰਨ ਸੌ ਹੋ ਗਈ, ਹੁਣ ਇਹਨਾਂ ਛੇ ਸੌ ਯੂਨਿਟ ਮਾਫ ਕਰਤੀ, ਲੋਕ ਫਿਰ
ਨਹੀਂ ਨਾ ਗੱਲ ਨਹੀਂ, ਉਹ ਤਾਂ ਕਰੀ ਸੀ ਛੇ ਸੌ ਚ, ਫਿਰ ਇਹਨਾਂ ਨੇ ਇਹੀ ਗੱਲਾਂ ਦਾ ਨਾ ਵੀ ਜੇ ਛੇ ਸੌ ਤੋਂ ਜੋ ਵੱਧ ਮੱਚਦੀਆਂ ਤਾਂ ਉਨੀ ਦਾ ਬਿੱਲ ਆਵੇ, ਬਿੱਲ ਬਿਜਲੀ ਦਾ ਲੱਗ ਕੇ ਵੀ ਆ ਜਾਂਦਾ ਨਾਲ।
ਵੀ ਛੇ ਸੌ ਯੂਨਿਟ ਉਹਨੇ ਮਾਫ ਕਰਤੀ,
ਜੀ
ਤੇ ਜੇ ਛੇ ਸੌ ਚੋਂ ਇੱਕ ਆਉਂਦੀ ਹੈ ਫੇਰ ਛੇ ਸੌ ਦਾ ਬਿੱਲ ਆਉਂਦਾ।
ਹੂੰ ਹੂੰ
ਛੇ ਸੌ ਮਾਫ ਹੋਵੇ, ਇੱਕ ਦਾ ਬਿੱਲ ਆਵੇ।
ਵੀ ਵੀ ਲਾਈਟ ਵੱਧ ਮਚਾਓ ਵੀ ਘੱਟ ਮਚਾ ਲਓ,
ਸਰਦਾਰੀ ਕਿਵੇਂ ਘੱਟ ਮਚਾ ਲਓ?
ਤੇ ਪਹਿਲਾਂ ਕਿਵੇਂ ਸਰਦਾ ਸੀ?
ਨਹੀਂ, ਪਹਿਲਾਂ ਕਿਵੇਂ ਸਾਡੇ ਉਦੋਂ ਉਹ ਜਿਹਾ ਜ਼ਮਾਨਾ ਸੀ
ਅੱਛਾ, ਨਹੀਂ ਨਹੀਂ, ਜਦੋਂ ਕਿਰਾਇਆ ਮਾਫ ਨਹੀਂ ਸੀ ਤੁਹਾਡਾ ਤੇ ਉਦੋਂ ਕਿਵੇਂ ਸਰਦਾ ਸੀ? ਹੁਣ ਬੀਬੀਆਂ ਦਾ ਕਿਰਾਇਆ ਮਾਫ ਕਰਦਾ, ਕਹਿੰਦੇ ਬਾਬੇ ਕਹਿੰਦੇ ਸਾਡਾ ਵੀ ਮਾਫ ਕਰਿਆ।
ਨਾ, ਸਾਨੂੰ ਉਹਦਾ ਫਾਹੇ ਚੜਾਦਾ, ਸਾਨੂੰ ਤਾਂ ਆਂਦੀਆਂ ਘਰੇ ਰਹੋ ਅਸੀਂ ਚੱਲ ਗਏ, ਵੀ ਕਿਰਾਇਆ ਨਹੀਂ ਲੱਗਦਾ, ਜਾਂ ਤਾਂ ਸਾਡਾ ਵੀ ਮਾਫ ਕਰਦਾ।
ਅੱਛਾ, ਜੇਬ ਚੋਂ ਪੈਸੇ ਮੰਗਣੇ ਸੀ ਕਿੱਥੇ ਬੇਬੇ ਨੇ ਵੀ ਮੈਨੂੰ ਕਿਰਾਇਆ ਦੇ, ਮੈਂ ਅੱਜ ਚੱਲੀ ਐ ਪੇਕਿਆਂ ਨੂੰ, ਕਿੱਥੇ ਹੁਣ ਤੇਥੋਂ ਮੰਗਦੀ ਨਹੀਂ, ਫਿਰ ਫਾਇਦਾ ਨਹੀਂ ਤੇਰਾ?
ਫਾਇਦਾ ਉਹਦਾ ਲੜਾਈ ਪੈਂਦੀ ਹੈ ਘਰੇ, ਉਹ ਆਂਦੀ ਹੈ ਕਿਹੜਾ ਕਿਰਾਇਆ ਲਾਇਆ, ਮੈਂ ਤਾਂ ਚੱਲੀ ਐ, ਤੂੰ ਬੈਠਾ ਰਹਿ।
ਕਿਵੇਂ ਲੜਾਈ ਪੈਂਦੀ ਦੱਸ? ਅੱਛਾ ਅੱਛਾ, ਚੱਕ ਕੇ ਚੁੰਨੀ ਤੇ ਤੁਰ ਜਾਂਦੀਆਂ।
ਅੱਛਾ ਜੀ, ਹਾਂ,
ਉਹ ਤਾਂ ਚੱਲ ਕੋਈ ਫਾਇਦਾ ਤਾਂ ਘਰ ਦਾ ਹੀ ਹੁੰਦਾ ਹੀ ਆ, ਜੇ ਊਂ ਵੀ ਜਾਂਦੀ ਸੀ।
ਫਾਇਦਾ ਕਾਹਦਾ ਹੁੰਦਾ ਕਿਉਂ?
ਕਿਉਂ ਚਾਰ ਰੁਪਏ ਤੇ ਇੱਥੋਂ ਮੰਗਣੇ ਸੀ, ਦੇ ਇੱਧਰ, ਤੇ ਤੂੰ ਦੇਣੇ ਸੀ, ਫੇਰ ਫੇਰ ਨਾ ਦਿੰਦਾ।
ਤੇ ਉਹ ਜਾਂਦੀ ਨਹੀਂ ਸੀ ਜੇ ਪੈਸੇ ਨਾ ਮੈਂ ਦਿੰਦਾ,
ਜੇ ਉਹਦੀਆਂ ਪੈਸੇ ਨਾਲ ਉਹਦੀ ਜਾਂਦੀ ਨਹੀਂ
ਅੱਛਾ
ਫਿਰ ਜਾ ਹੀ ਨਹੀਂ ਸਕਦੀ ਸੀ ਉਹ।
ਸੀ
ਅੱਛਾ,
ਫੇਰ ਜਿਹੜੀਆਂ
ਜਾਊ ਕਿਵੇਂ ਉਹ, ਜੇ ਤੇਰੇ ਕੋਲੇ ਆ ਹੁੰਦਾ ਹੀ ਨਾ ਤੇ ਤੂੰ ਮੇਰੇ ਮੂਹਰੇ ਕਰਦਾ ਕਿੱਥੋਂ?
ਜਾਣੀ ਕਿ ਹਾਂ ਹਾਂ, ਇਹ ਵੀ ਗੱਲ ਸਹੀ ਹੈ ਬਾਪੂ ਦੀ। ਬਾਪੂ ਕਹਿੰਦਾ ਜੇ ਕਿਰਾਇਆ ਮਾਫ ਕੀਤਾ ਤੁਹਾਨੂੰ ਔਖਾ ਹੋ ਗਿਆ, ਰੋਟੀ ਪਾਣੀ ਨੂੰ ਵੀ ਔਖਾ ਹੋ ਗਿਆ ਨਾ,
ਔਖਾ ਹੋ ਗਿਆ
ਹਾਂ, ਉਹ ਔਖਾ ਹੀ ਹੈ।
ਔਖਾ ਹੋ ਗਿਆ।
ਹਾਂ
ਤੇ ਕੀ ਸਰਕਾਰ ਨੇ ਤੁਹਾਡਾ ਕਿਰਾਇਆ ਵੀ ਮਾਫ ਕਰਨਾ ਚਾਹੀਦਾ ਸੀ?
ਚਾਹੀਦਾ
ਹਾਂ, ਚਾਹੀਦਾ ਫਿਰ ਸਾਡਾ ਵੀ ਚਾਹੀਦਾ।
ਸਾਡੀਆਂ।
ਤੇ ਫਿਰ ਫਿਰ ਨਹੀਂ, ਫਿਰ ਹੁਣ ਇਕੱਲੀ ਜਾਂਦੀ, ਫਿਰ ਤੁਸੀਂ ਦੋਨਾਂ ਤੁਰ ਜਾਣਾ ਕਰ ਸੀ।
ਹੂੰ, ਦੋਨੇ ਇਕੱਠੇ ਤਾਂ ਰਹਿੰਦੇ, ਡੋਡੀ ਦਾ ਨਾਮ ਦੇ।
ਅੱਛਾ, ਨਹੀਂ।
ਇਕੱਠੇ ਦਾ ਰਹਿੰਦੇ, ਇਕੱਠੇ ਰੋਟੀਆਂ ਪਕਾ ਲੈ ਖਾ ਲੈਂਦੇ ਤੇ ਪੈ ਜਾ ਕਰਦੇ ਜਿੱਥੇ ਜੀ ਕਰਦਾ ਸੀ।
ਅੱਛਾ।
ਇਕੱਠੇ ਦਾ ਹੁੰਦੇ ਆ, ਡੋਡੀ ਦਾ ਨਾ ਹੁੰਦੇ।
ਅੱਛਾ,
ਇਹ ਵਿਆਹ ਡੋਡੀ ਹੁਣ ਉਹਨੂੰ ਕਰਾਇਆ ਤੂੰ
ਇਹ ਵੀ ਗੱਲ ਸਹੀ ਹੈ। ਸਰਕਾਰ ਨੇ ਜਾਣੀ ਕਿ ਫਿਰ ਤੁਹਾਨੂੰ ਅੱਡੋ ਅੱਡੀ ਕਰਤਾ ਦਾ ਮਤਲਬ ਸਰਕਾਰ ਤਾਂ ਫਿਰ ਹੁਣ ਖੁਸ਼ ਆ ਤੇ ਗੁੱਸੇ ਆ ਸਰਕਾਰ ਨਾਲ?
ਤੇ ਹੋਰ ਕੀ ਕਰਤਾ ਹੂੰ
ਸਰਕਾਰ ਦੇ ਇਸ ਕੰਮ ਤੋਂ, ਕਿਰਾਏ ਵਾਲੇ ਤੋਂ, ਬੀਬੀਆਂ ਦਾ ਜਿਹੜਾ ਕਿਰਾਇਆ ਮਾਫ ਕੀਤਾ, ਖੁਸ਼ ਆ ਤੇ ਗੁੱਸੇ ਆ?
ਮੈਂ ਤਾਂ ਗੁੱਸੇ ਆ।
ਗੁੱਸੇ ਆ?
ਹੋਰ ਇਹ ਭਾਵੇਂ ਰਾਜੀ ਹੁਣ, ਮੈਂ ਤਾਂ ਗੁੱਸੇ ਆ।
ਅੱਛਾ, ਤੇ ਇੱਕ ਇੱਕ ਜਿਹੜੇ ਤੁਹਾਨੂੰ ਬਿਜਲੀ ਦਾ ਬਿੱਲ ਮਾਫ ਕੀਤਾ ਉਹ ਤੋਂ ਤਾਂ ਖੁਸ਼ ਆ?
ਹਾਂ,
ਜਿਹੜਾ ਬਿਜਲੀ ਦਾ ਬਿੱਲ ਮਾਫ ਕਰਤਾ ਖੁਸ਼ ਆ ਉਹ ਤੋਂ?
ਖੁਸ਼ ਤਾਂ ਹੈ, ਪਰ ਜਿਹੜੇ ਉਹ ਪੰਗਾ ਉਹ ਛੇ ਸੌ ਜਮਾ ਛੱਡੇ ਜੋ ਉਤਲਿਆਂ ਦਾ ਲਵੇ।
ਅੱਛਾ ਠੀਕ। ਤੇ ਨਹੀਂ, ਇੱਕ ਜੇ ਜਿਹੜਾ ਬੀਬੀਆਂ ਨੂੰ ਹਜ਼ਾਰ ਰੁਪਈਆ ਜਾਣੀ ਕਿ ਤੁਹਾਡੇ ਘਰ ਵਿੱਚ ਆਉਂਦਾ ਉਹ?
ਹੂੰ ਕਿੱਥੇ ਆਉਂਦੀ ਹੈ ਪਾਣ? ਸਾਡੇ ਤਾਂ ਆਉਂਦਾ ਨਹੀਂ, ਸਾਨੂੰ ਤਾਂ ਪਤਾ ਨਹੀਂ।
ਅੱਛਾ, ਕਿੰਨੀਆਂ ਕਿੰਨੀਆਂ ਬੇਬੇ ਕਿੰਨੀਆਂ ਘਰ ਵਿੱਚ, ਕਿੰਨੀ ਬੀਬੀਆਂ ਕਿੰਨੀਆਂ?
ਸਾਡੇ।
ਦੋ।
ਦੋ। ਤੇ ਜਿੱਦਣ ਸਰਕਾਰ ਬਣਨੀ ਸੀ ਉਦੋਂ ਹੌਸਲਾ ਤਾਂ ਬੜਾ ਹੋ ਗਿਆ ਹੋਊਗਾ ਵੀ ਦੋ ਤੇ ਦੋ ਹਜ਼ਾਰ ਆਇਆ ਕਰੂ ਮਹੀਨੇ ਦਾ।
ਕੋਈ ਸਾਨੂੰ ਸਾਨੂੰ ਤਾਂ ਕੋਈ ਹੌਸਲਾ ਨਹੀਂ, ਨਾ ਅਸੀਂ ਵੋਟ ਪਾਈ ਐ ਮਾਨ ਇਹਨੂੰ ਭਗਵੰਤ ਮਾਨ।
ਅੱਛਾ, ਕੀ ਕੀ ਲੱਗਦਾ ਐਤਕੀ ਫਿਰ ਸਰਕਾਰ ਕਿਹਦੀ ਆਊਗੀ, ਕਿਹੜੀ ਸਰਕਾਰ ਬਾਜੀ ਮਾਰੂਗੀ?
ਕੀ ਪਤਾ ਲੱਗਦਾ, ਇਹਦੇ ਸਾਰੇ ਲੋਟੂ ਬਣ ਗਏ, ਕੀ ਪਤਾ ਲੱਗਦਾ ਹੁਣ।
ਅੱਛਾ ਬਾਪੂ, ਇਹ ਤਾਂ ਕਹਿੰਦੇ ਇਮਾਨਦਾਰ ਬਹੁਤ ਆ ਅਸੀਂ, ਜਾਣੀ ਕਿ ਪਹਿਲਾਂ ਵਾਲੇ ਖਾ ਗਏ, ਅਸੀਂ ਤਾਂ ਹੁਣ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ, ਤੁਸੀਂ ਕਹਿੰਦੇ ਲੋਟੂ ਆ ਇਹ।
ਹੂੰ
ਇਹ ਤਾਂ ਕਹਿੰਦਾ ਸਰਕਾਰੀ ਇਮਾਨਦਾਰਾਂ ਦੀ ਹੈ।
ਸਾਨੂੰ ਤਾਂ ਲੱਗਦੀ ਨਹੀਂ
ਹੁਣ ਸਿਮਰਤ ਕੌਰ ਬੀਬਾ ਉੱਠੀ ਹੈ ਤੁਹਾਡੇ ਬਠਿੰਡੇ ਜ਼ਿਲ੍ਹੇ ਚੋਂ, ਤੇ ਉਧਰ ਲੱਖਾ ਸਿਧਾਣਾ ਵੀ ਉੱਠਿਆ, ਤੇ ਉਧਰ ਜਗਮੀਤ ਸਿੰਘ ਗੁਰਮੀਤ ਸਿੰਘ ਖੁੱਡੀਆਂ ਠਾਤਾ ਆਮ ਆਦਮੀ ਪਾਰਟੀ ਨੇ। ਕੀ ਲੱਗਦਾ ਵੀ ਇਹਨਾਂ ਚੋਂ ਕਿਹਨੂੰ ਜ਼ਿਆਦਾ ਵੋਟਾਂ ਪੈਣਗੀਆਂ?
ਯਾਰ, ਕੀ ਹੋਣਾ, ਕੋਈ ਕਿਸੇ ਕੰਨੀ ਆ, ਕੋਈ ਕਿਸੇ ਕੰਨੀ ਆ, ਕੀ ਪਤਾ ਲੱਗਦਾ ਦੁਨੀਆ ਦਾ।
ਅੱਛਾ,
ਇੱਕ ਕੰਨੀ ਦਾ ਹੈ ਹੀ ਨਹੀਂ ਕੋਈ।
ਤੁਹਾਡੀ ਉਮਰ ਕਿੰਨੀ ਹੋ ਗਈ ਬਾਪੂ?
ਅੱਸੀ ਸਾਲ ਦੇ।
ਅੱਸੀ ਸਾਲ। ਅੱਸੀ ਸਾਲ ਦੇ ਵਿੱਚ ਤੁਹਾਨੂੰ ਕਿਹੜੀ ਪਾਰਟੀ ਵਧੀਆ ਲੱਗੀ ਹੁਣ ਤੱਕ, ਜਿਹੜੀ ਪਾਰਟੀ ਨੇ, ਜਿਹੜੇ ਮੁੱਖ ਮੰਤਰੀ ਨੇ ਵਧੀਆ ਕੰਮ ਕਰੇ ਹੋਣ?
ਅਸੀਂ ਤਾਂ ਆਪਦਾ ਕਰਕੇ ਖਾਂਦੇ ਆ, ਸਾਨੂੰ ਤਾਂ ਸਾਰੇ ਚੰਗੇ, ਸਾਰੇ ਹੀ ਮਾੜੇ ਆ।
ਨਹੀਂ, ਕੰਮ ਤਾਂ ਕੁਝ ਕਰੇ ਹੋਣਗੇ, ਤੁਹਾਡੀ ਇੰਨੀ ਉਮਰ ਹੋ ਗਈ, ਤੁਹਾਨੂੰ ਮੁੱਖ ਮੰਤਰੀ ਪੰਜਾਬ ਦਾ ਕੋਈ ਤਾਂ ਵਧੀਆ ਲੱਗਿਆ ਹੋਊਗਾ ਵੀ ਆਹ ਮੁੱਖ ਮੰਤਰੀ ਬੰਦਾ ਵਧੀਆ ਸੀ, ਤੇ ਕੋਈ ਵੀ ਨਹੀਂ ਚੰਗਾ ਲੱਗਿਆ?
ਸਾਰੇ ਹੀ ਚੰਗੇ ਆ ਤੇ ਸਾਰੇ ਹੀ ਮਾੜੇ ਆ।
ਐ ਤਾਂ ਨਹੀਂ ਹੋ ਸਕਦਾ ਸਾਰੇ ਮਾੜੇ ਨਹੀਂ ਹੁੰਦੇ, ਸਾਰੇ ਚੰਗੇ ਨਹੀਂ ਹੁੰਦੇ, ਇੱਕ ਤਾਂ ਹੋਊਗਾ।
ਕੋਈ ਵੀ ਬੰਦਾ ਹੈ, ਸਾਰਿਆਂ ਵਾਸਤੇ ਚੰਗਾ ਨਹੀਂ ਹੁੰਦਾ, ਸਾਰਿਆਂ ਵਾਸਤੇ ਮਾੜਾ ਨਹੀਂ ਹੁੰਦਾ।
ਹੂੰ, ਇਹ ਵੀ ਇਹ ਵੀ ਗੱਲ ਬਾਪੂ ਦੀ ਸਹੀ ਹੈ। ਹਾਂ ਬਾਪੂ, ਤੁਸੀਂ ਕੀ ਕਹਿੰਦੇ, ਦੱਸਿਓ ਮਾੜਾ ਜਿਹਾ।
ਸਾਡੇ ਪਹਿਲਾਂ ਤਾਂ ਐਂ ਦੱਸ, ਪਿੰਡ 'ਚ ਵਿੱਚ ਕਿੱਦੇ ਦਾ ਮੁੱਕਾ ਐਮ ਐਲ ਏ ਬਣਿਆ,
ਬੋਲੀ ਚੱਲੋਗਾ ਕੀ?
ਹੂੰ,
ਉਹਨੇ ਕੋਈ ਗੇੜਾ ਨਹੀਂ ਮਾਰਿਆ ਪਿੰਡ ਦੇ ਵਿੱਚ।
ਕੌਣ ਆ ਤੁਹਾਡੇ ਐਮ ਐਲ ਏ ਇੱਥੋਂ ਦਾ?
ਉਹ ਜੱਸ ਜਗਸੀਰ ਮਾਸਟਰ
ਮਾਸਟਰ ਮਾਸਟਰ ਜਗਸੀਰ ਸਿੰਘ।
ਹਾਂ ਜੀ
ਗੜੇ ਪਏ ਐ ਸਾਡੇ ਪਿੰਡ ਦੇ ਵਿੱਚ, ਕਿਤੇ ਆ ਕੇ ਬਾਤ ਨਹੀਂ ਪੁੱਛੀ।
ਜੀ।
ਇੰਨੇ ਪਸ਼ੂਆਂ ਦਾ ਨੁਕਸਾਨ ਹੋਇਆ, ਖੁੱਡੀਆਂ ਹੁਣ ਮਤਲਬ ਉੱਠ ਖੜਿਆ।
ਜੀ। ਜੀ।
ਮੁੱਖ ਮੰਤਰੀ ਖੇਤੀਬਾੜੀ ਦਾ ਵੀ ਹੈ, ਉਹ ਪਸ਼ੂਆਂ ਦਾ ਵੀ ਸੀ।
ਹਾਂ, ਜੀ।
ਕਿਸੇ ਨੂੰ ਉਹਨੇ ਪਸ਼ੂਆਂ ਦਾ ਐਲਾਨ ਕੀਤਾ, ਕਿਸੇ ਨੂੰ ਮਤਲਬ ਉਹਨੇ ਦਿੱਤਾ ਪੈਸਾ ਕੋਈ ਹੈ?
ਉਹ ਭੁੱਲ ਗਿਆ ਮੈਂ ਤਾਂ, ਉਹ ਕੱਸੀ ਦੇ ਪਿੱਛੇ ਪਾਈਪਾਂ ਲਵਾਦੀ ਬੈਠਾ ਜੀ ਐਤਕੀ
ਆ ਸਾਡੇ ਆ ਟੈਂਕੀ ਆ ਖੜੀ ਐ, ਬਸ ਲੱਗਾ ਦੋ ਸਾਲ ਹੋ ਗਏ ਤਾਂ
ਹਾਂ,
ਆਪਦੇ ਹਲਕੇ 'ਚ।
ਬੰਦ ਹੋਇਆ ਪਿਆ, ਇਹਦਾ ਪੈਸਾ ਨਹੀਂ ਭੇਜਿਆ।
ਹੂੰ,
ਲੋਕ ਧਿਆਏ ਮਰਦੇ ਕੱਸੀ ਦੇ ਪਾਣੀ ਬਿਨਾਂ।
ਅੱਛਾ
ਸਾਨੂੰ ਇਹ ਵੀ ਚਾਲੂ ਕਰਕੇ ਦੇਣ, ਆਹ ਪੈਸਾ ਨਹੀਂ ਸਾਡੇ ਕੋਲ। ਸਰਕਾਰਾਂ ਸਾਨੂੰ ਚੰਗੀਆਂ ਜਿਹੜੀਆਂ, ਅਸੀਂ ਤਾਂ ਆਪਦੇ ਕਰਕੇ ਖਾਂਦੇ ਹਾਂ।
ਜੀ।
ਸਾਨੂੰ ਕੋਈ ਸਰਕਾਰ ਨਹੀਂ, ਕਿਸੇ ਨੂੰ ਪਾਉਣੀ ਨਹੀਂ ਵੋਟ। ਅਸੀਂ ਤਾਂ ਮਤਲਬ ਵੀ ਧਰਨੇ ਵਾਲੇ ਐ, ਕਿਸਾਨ ਯੂਨੀਅਨ ਵਾਲੇ ਝੰਡਾ ਲੈ ਕੇ ਮੂਹਰੇ ਹੋਵਾਂਗੇ, ਕੋਈ ਆਵੇ
ਨਹੀਂ, ਮੈਨੂੰ ਇੱਕ ਦੱਸਿਓ ਵੀ ਜੋ ਗੜੇਮਾਰੀ ਹੁੰਦੀ ਹੈ, ਸਰਕਾਰ ਕਹਿੰਦੀ ਸੀ ਅਸੀਂ ਮੁਆਵਜ਼ਾ ਦੇਤਾ, ਤੁਹਾਨੂੰ ਮਿਲਿਆ ਨਹੀਂ ਗੜੇਮਾਰੀ ਦਾ?
ਨਾ।
ਜਮਾਂ ਹੀ ਨਹੀਂ ਮਿਲਿਆ।
ਉਹ ਤਾਂ ਕਹਿੰਦੇ ਕੁਕੜੀ ਦੇ ਪੈਸੇ ਦੇਵਾਂਗੇ, ਬੱਕਰੀ ਦੇ ਪੈਸੇ ਦੇਵਾਂਗੇ ਸਰ।
ਕਾਸੇ ਤੇ ਨਹੀਂ, ਸਾਨੂੰ ਫਸਲ ਦੇ ਦੇ ਦੇਣ।
ਅੱਛਾ,
ਕਿੱਤੇ ਦਾ ਬਣਿਆ ਸਾਡੇ ਤਾਂ ਉੱਤੇ ਗੜੇ ਪੈ ਜਾਂਦੇ, ਕਿਤੇ ਮੀਂਹ ਪੈ ਜਾਂਦਾ, ਹਰੇਕ ਫਸਲ ਗਿੱਲੀ ਬੱਤੀ ਵੱਢਣੀ ਪੈਂਦੀ ਹੈ।
ਨਹੀਂ ਨਹੀਂ, ਹੁਣ ਹੁਣ ਫਿਰ ਇਲੈਕਸ਼ਨ ਆ ਗਏ ਆ, ਹੁਣ ਤੁਹਾਡੇ ਪਿੰਡਾਂ ਵਿੱਚ ਆਉਣਗੇ, ਫਿਰ ਇਹ ਗੱਲ ਪੁੱਛੋਗੇ ਤੁਸੀਂ?
ਹਾਂ, ਅਸੀਂ ਪੁੱਛਾਂਗੇ ਵੀ ਸਾਡੇ ਕਿਉਂ ਨਹੀਂ ਪੈਸੇ ਭੇਜਦੇ, ਉਹ ਤਾਂ ਮਿੱਠੀਆਂ ਗੋਲੀਆਂ ਦੇ ਕੇ ਤੁਸੀਂ ਵੋਟਾਂ ਲੈ ਲੈਂਦੇ ਹੋ ਵੀ ਆਹ ਕੁਛ ਦੇਵਾਂਗੇ, ਦਿੰਦੇ ਕੁਛ ਨਹੀਂ।
ਹਾਂ ਹੂੰ ਹੂੰ ਹੂੰ
ਆ ਕੇ ਬਾਤ ਵੀ ਨਹੀਂ ਪੁੱਛੀ ਕਿਸੇ ਨੇ, ਕਿਸੇ ਐਮਐਲਏ ਨੇ ਨਹੀਂ ਪੁੱਛੀ, ਕਿਸੇ ਮੰਤਰੀ ਨੇ ਨਹੀਂ ਪੁੱਛੀ, ਕੁਛ ਨਹੀਂ।
ਹਾਂ ਹਾਂ
ਡੱਕਾ ਇੱਕ ਨਹੀਂ ਬੁਲਾ ਹੋਇਆ ਕੋਈ, ਕੱਲਾ ਲਾਈਟ ਦਾ ਹੋਇਆ ਸੀ, ਲਾਈਟ ਦਾ ਵੀ ਸਾਨੂੰ ਵਿਚਾਲਾ ਜੇ ਵੱਧ ਮੱਚਦੀਆਂ ਤਾਂ ਸਾਰੇ ਦਾ ਪਊਗਾ ਤੇ ਨਹੀਂ ਬਸ ਉਹੀ ਦਬੜੂ ਘੁੜ ਹੋਈ ਜਾਂਦਾ ਕਿਸੇ ਦਾ।
ਹੂੰ ਹੂੰ ਨਹੀਂ, ਜੇ ਤੁਹਾਨੂੰ ਜੇ ਤੁਹਾਨੂੰ ਸਾਰੀਆਂ ਯੂਨਿਟਾਂ ਮਾਫ ਕਰ ਦਿੰਦੇ ਆ, ਅਨਲਿਮਟਿਡ ਕਰ ਦਿੰਦੇ ਆ ਵੀ ਬਿੱਲ ਹੀ ਨਹੀਂ ਪੈਣੇ, ਫਿਰ ਕਿਹੜਾ ਤੁਸੀਂ ਖੁਸ਼ ਹੋ ਜਾਓਗੇ?
ਨਹੀਂ ਨਹੀਂ, ਫੇਰ ਖੁਸ਼ ਹੀ ਸਾਰੇ, ਫੇਰ ਖੁਸ਼ ਆ ਸਾਰੇ।
ਹੈਂ ਫਿਰ
ਉਹ ਲਾਈਟ ਵੱਧ ਮੱਚਦੀ ਆ, ਹਾਂ
ਨਹੀਂ ਨਹੀਂ, ਚੀਜ਼ ਮਾਫ ਕਰਨ,
ਨਹੀਂ ਨਹੀਂ
ਛੇ ਸੌ ਹੀ ਕਰ ਦੇਣ,
ਵੱਧ ਦਾ ਬਿੱਲ ਲੈਣ
ਅੱਛਾ,
ਛੇ ਸੌ ਹੀ ਮਾਫ ਕਰ ਦੇਣ, ਵਧ ਗਿਆ।
ਫੇਰ ਕੋਈ
ਨਹੀਂ ਛੇ ਸੌ ਤਾਂ ਮਾਫ ਹੈਗੀ ਹੈਗੀ ਆ, ਫਿਰ ਉੱਤੇ ਉਹ ਕਹਿੰਦੇ ਜੇ ਇੱਕ ਉੱਤੇ ਹੋ ਗਈ
ਜਿਹੜੀ ਉੱਤੇ ਹੁੰਦੀ ਉਹ ਸਾਰੇ ਲੈਣ, ਇੱਕ ਦਾ ਲੈਣ ਨਾ, ਸਾਰੇ ਦਾ ਲੈਂਦੇ ਵਾਪਸ ਦਾ।
ਉਹ ਪਹਿਲੇ ਇੱਕ ਦਾ ਬਿੱਲ ਲੈਣ ਨਾ, ਸਾਰੀ ਦਾ
ਅੱਛਾ
ਫਿਰ ਸਾਰੇ ਵਾਪਸ ਦਾ ਬਿੱਲ ਵੀ ਕਾਹਦਾ, ਕਿੰਨੀ ਮਾਫ ਕਰੀ ਹੈ ਉਹਦਾ ਮਾਫ ਆ ਗਈ।
ਲੈਂਦੇ
ਉਦੋਂ ਬਾਅਦ ਪੰਜਾਹ ਮੱਚਣ, ਦਸ ਮੱਚਣ, ਪੰਜ ਮੱਚਣ ਉਹਦਾ ਲੈਣ।
ਜੀ, ਤੁਸੀਂ ਤੁਸੀਂ ਆ ਆ ਜੀ
ਉਦੋਂ ਲਾਗਤ ਵੱਧ ਆ ਲਾਈਟ ਦੀ, ਸਾਰਾ ਕੰਮ ਹੀ ਲਾਈਟ ਤੇ ਹੈ, ਲਾਈਟ ਤਾਂ ਵੱਧ ਮੱਚੂ ਮੱਚੂਗੀ। ਇਹ ਤਾਂ ਸਿਆ ਸਿਆਸਤ ਨਾਲ ਕੰਮ ਕਰਿਆ ਹੋਇਆ ਇਹਨਾਂ ਦਾ, ਉਹ ਯੂਨਿਟਾਂ ਹਰੇਕ ਨਾਲ ਵੱਧ ਮੱਚਦੀਆਂ ਹੀ ਮੱਚਦੀਆਂ, ਫਿਰ ਬਿੱਲ ਪੈਂਦਾ।
ਜਦੋਂ ਕਾ ਜੀ, ਤੇ ਜਦੋਂ ਅਕਾਲੀਆਂ ਦੀ ਸਰਕਾਰ 'ਚ ਤੁਹਾਨੂੰ ਤਿੰਨ ਸੌ ਯੂਨਿਟ ਮਾਫ ਸੀ, ਉਦੋਂ ਕਿਹੜਾ ਤੁਸੀਂ ਖੁਸ਼ ਸੀ?
ਆਹ ਚੱਕਰ ਜੇ ਖੁਸ਼ ਤਾਂ ਉਦੋਂ ਵੀ ਨਹੀਂ ਸੀ ਕੋਈ, ਇਹ ਪੂਰਾ ਹੀ ਨਾ ਪੈਂਦਾ ਫਿਰ।
ਫਿਰ ਤੇ ਜੇ ਤੁਹਾਨੂੰ ਹੁਣ ਛੇ ਸੌ ਕਰਤੀ ਖੁਸ਼ ਨਹੀਂ, ਜੇ ਤੁਸੀਂ ਛੇ ਸੌ ਕਰਤੀ ਖੁਸ਼ ਤੁਸੀਂ ਫਿਰ ਵੀ ਨਹੀਂ।
ਉਹ ਫਿਰ ਤਾਂ ਲਾਰੇ ਲਾ ਲੈਂਦਾ ਕੋਈ ਐਂ ਕਰ ਲਓ ਐਂ ਹੁੰਦੀ, ਤਾਂ ਸਾਰੀ ਸਿਆਸਤ ਬਣਾਈ ਵੀ ਇਹਨਾਂ ਦੀ ਤਾਂ।
ਨਹੀਂ ਨਹੀਂ, ਜੇ ਛੇ ਤੋਂ ਸੱਤ ਸੌ ਕਰਤੀ ਤੁਸੀਂ ਕਹਿੰਦੇ ਨਾ ਸੌ ਹੋਰ ਵਧਾ ਦਿੰਦੇ, ਅੱਠ ਸੌ ਕਰ ਦਿੰਦੇ, ਖੁਸ਼ ਹੋਣਾ ਹੀ ਨਹੀਂਗਾ।
ਛੇ ਸੌ ਹੀ ਮਾਫ ਕਰਦੇ, ਬਾਕੀ ਦਾ ਬਿੱਲ ਲੈ ਲਿਆ ਕਰੇ।
ਅੱਛਾ ਅੱਛਾ
ਪੰਜਾਹ ਮੱਚਣ, ਪੰਜ ਮੱਚਣ, ਸੌ ਮੱਚੇ, ਕੋਈ ਡੱਕਾ ਨਹੀਂ ਸਾਨੂੰ, ਫਿਰ ਖੁਸ਼।
ਅੱਛਾ, ਫਿਰ ਖੁਸ਼ ਹੋ ਜਾਓਗੇ। ਅੱਛਾ, ਚਲੋ ਮਾਨ ਸਾਹਿਬ ਨੂੰ ਕਹਿੰਦੇ ਆ ਵੀ ਇਹਨਾਂ ਨੂੰ ਜਿਹੜੇ ਉੱਤੇ ਯੂਨਿਟਾਂ ਆਇਆ ਕਰਨਗੀਆਂ ਉਹਨਾਂ ਦੇ ਪੈਸੇ ਜਾਣੀ ਕਿ ਲੈ ਲਿਆ ਕਰੋ, ਛੇ ਸੌ ਦੇ ਨਾ ਪਾਇਆ ਕਰੋ।
ਸਰਕਾਰ ਬਾਈ ਕੋਈ ਚੰਗੀ ਨਹੀਂ ਆ, ਸਾਰੇ ਸਪੜਾ ਨਾਲੀਆਂ ਤੇ ਗਲੀਆਂ 'ਚ ਹੀ ਉਲਝਾਈ ਫਿਰਦੇ ਆ
ਹਾਂ ਹਾਂ
ਹਾਂ, ਕਦੇ ਨਾਲ ਹੀ ਨਹੀਂ ਲੋਟ ਆਏ।
ਤੇ ਕੋਈ ਕੰਮ ਪਿੰਡ 'ਚ ਨਹੀਂ ਹੁੰਦਾਗਾ ਤੇ ਨਾ ਹੀ ਕੋਈ ਕਿਸਾਨਾਂ ਦਾ ਕੰਮ ਹੁੰਦਾ ਹੈ।
ਜੀ ਜੀ
ਇਹਨਾਂ ਨੂੰ ਧਰਨਾ ਲਾਉਣ ਦੀ ਕੀ ਲੋੜ ਆ ਜੀ ਇਹਨਾਂ ਦੇ ਕੰਮ ਹੋਣ?
ਜੀ ਜੀ। ਉਹ ਇਹ ਜਿਹੜੇ ਮਾਨ ਸਾਹਿਬ ਕਹਿੰਦਾ ਜਦੋਂ ਸਾਡੀ ਸਰਕਾਰ ਆ ਗਈ ਕੋਈ ਪੰਜਾਬ ਦੇ ਵਿੱਚ ਧਰਨੇ ਨਹੀਂ ਲੱਗਣੇ, ਕੀ ਉਹ ਧਰਨੇ ਲੱਗ ਰਹੇ ਆ?
ਸਹੀ ਲੱਗ ਰਹੇ ਆ, ਲੱਗੇ ਹੀ ਪਏ ਆ।
ਅੱਛਾ, ਨਹੀਂ ਫਿਰ ਜਦੋਂ ਤੁਸੀਂ ਪਿੰਡਾਂ ਵਾਲੇ ਕਹਿ ਦਿੰਦੇ ਆ ਵੀ ਅਸੀਂ ਨਾਲੀਆਂ ਜੋਗੇ ਰਹਿ ਗਏ, ਜਦੋਂ ਆਉਂਦੇ ਆ ਮੰਤਰੀ ਆਉਂਦੇ ਆ, ਐਮਐਲਏ ਆਉਂਦੇ ਆ, ਤੁਸੀਂ ਮੂਹਰੇ ਹੋ ਕੇ ਕਹਿ ਦਿੰਦੇ ਆ ਸਾਡੇ ਨਾਲੀ ਨਹੀਂ ਬਣੀ, ਸਾਡੇ ਗਲੀ ਨਹੀਂ ਬਣੀ, ਉਹ ਕਹਿੰਦੇ ਕੋਈ ਨਹੀਂ ਤੁਹਾਡੀ ਨਾਲੀ ਵੀ ਬਣ ਜੂ, ਗਲੀ ਵੀ ਬਣ ਜੂਗੀ।
ਹਾਂ, ਅੱਜ ਪਹਿਲੀ ਵਾਰੀ ਤੁਹਾਡੇ ਨਾਲ ਗੱਲ ਕੀਤੀ ਆ, ਮੈਂ ਕਿਸੇ ਨਾਲ ਗੱਲ ਨਹੀਂ ਕੀਤੀ ਕਿਤੇ।
ਬਾਪੂ ਕਿਵੇਂ ਫਿਰ ਤੈਨੂੰ ਤੈਨੂੰ ਪੈਨਸ਼ਨ ਮਿਲਦੀ ਆ?
ਉਹ ਕਿਵੇਂ ਨੇ ਹੈਂ?
ਪੈਨਸ਼ਨ?
ਉਹ ਕਿ ਪੈਨਸ਼ਨਾਂ ਸਾਰਾ ਕੁਝ ਮਿਲਦੀਆਂ, ਇਹ ਘਰੋਂ ਤਾਂ ਨਹੀਂ ਦਿੰਦੇ ਕੁਛ, ਸਾਥੋਂ ਦੇਣਾ, ਸਾਥੋਂ ਕਮਾਉਣਾ, ਕੋਈ ਘਰੋਂ ਨਹੀਂ ਦਿੰਦੇ।
ਹਾਂ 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 ਹਾਂ।
ਇਹ ਤਾਂ ਇਹਨਾਂ ਦੇ ਲਾਰੇ ਆ, ਵੋਟਾਂ ਲੈਣੀਆਂ ਤੇ ਕੁਰਸੀ ਤੇ ਬਹਿਣਾ।
ਅੱਛਾ ਅੱਛਾ ਜੀ ਜੀ
ਕੁਛ ਨਹੀਂ, ਭਾਵੇਂ ਯੂਨਿਟ ਮਾਫ ਕਰਦੇ, ਯੂਨਿਟ ਯੂਨਿਟ ਮਾਫ ਦਾ ਕੀ ਆ, ਫਿਰ ਉਦੋਂ ਟੈਕਸ ਉਦੋਂ ਹੋਰ ਲਾ ਦਿੰਦੇ
ਉਹ ਕਿਸੇ ਦੀ ਕੋਈ ਇਮਾਨਦਾਰੀ ਆ, ਕੋਈ ਭਾਜਪਾ ਚ
ਅੱਛਾ
ਹੈਂ।
ਆ ਗਿਆ, ਕੋਈ ਕਾਂਗਰਸ ਚ ਆ ਗਿਆ, ਕੋਈ।
ਕੋਈ ਕਾਂਗਰਸ ਦਾ ਨਹੀਂ, ਕੋਈ ਅਕਾਲੀਆਂ ਦਾ ਨਹੀਂ, ਇੱਥੇ ਸਭ ਲੋਟੂ ਆ।
ਅੱਛਾ ਅੱਛਾ
ਸਰਕਾਰਾਂ ਰਹੀਆਂ ਕਦੋਂ ਆਹ ਆਪਾਂ ਕੱਢੇ ਸੀ ਅੰਗਰੇਜ਼, ਉਹ ਰਹੀਆਂ ਸਰਕਾਰਾਂ ਸਹੀ, ਕਿਸੇ ਦਾ ਹੱਕ ਨਹੀਂ ਮਾਰਦੇ ਸੀ।
ਹੂੰ ਹੂੰ ਅੱਛਾ ਹੂੰ
ਤੇ ਇਹ ਤਾਂ ਹੁਣ ਹੱਕ ਖਾਣ ਵਾਲੇ ਆ।
ਅੱਛਾ, ਪਹਿਲਾਂ ਆਪਾਂ ਕੱਢਤੇ ਉਹਨਾਂ ਕੋਲ ਹੀ, ਹੁਣ ਜਾਣੀ ਕਿ ਆਪਾਂ ਤੁਰੇ ਜਾਂਦੇ ਆ।
ਤਾਂ ਉਹਨਾਂ ਦੇ ਚਰਨੀ ਜਾ ਜਾ ਡਿੱਗਦੇ ਆ, ਡਿੱਗਦੇ ਆ ਤਾਂ ਨਹੀਂ?
ਹਾਂ ਹਾਂ ਹਾਂ
ਉਹ ਸੀ ਗੋਰੇ, ਇਹ ਆ ਕਾਲੇ, ਤੇ ਵੇਖ ਲੈ ਵੀ ਕਿੰਨਾ ਕੁ ਫਰਕ ਆ।
ਹੂੰ ਹੂੰ ਅੱਛਾ, ਰ- ਰੰਗ ਹੀ ਬਦਲਿਆ ਕੱਲਾ।
ਰੰਗ ਹੀ ਬਦਲਿਆ ਕੱਲਾ,
ਅੱਛਾ
ਕਾਨੂੰਨ ਵੀ ਸਹੀ ਸੀ, ਸਾਰਾ ਕੁਝ ਸਹੀ ਸੀ।
ਅੱਛਾ।
ਹੁਣ ਅਸੀਂ ਆਨੇ ਵੀ ਛੇ ਸੌ ਯੂਨਿਟ ਮਾਫ ਕਰ ਦੇ, ਆਪਦੀ ਜੇਬ ਚੋਂ ਦੇਣੇ ਆ, ਹੁਣ ਇਹ ਤੇਲ ਤੇ ਵਧਾ ਦਿੰਦੇ ਆ ਜਾਂ ਹੋਰ ਕੁਛ ਟੈਕਸ ਲਾ ਦੇਣਾ।
ਹਾਂ ਹਾਂ ਹੂੰ
ਹਾਂ, ਇਹ ਸਾਰਾ ਕੁਛ ਹੋਵੇ ਘੱਟ, ਰੇਟ ਨਾ ਮਿਲੇ, ਟੈਕਸ ਵੀ ਆਹ ਵੀ ਲੱਗੇ, ਯੂਨਿਟਾਂ ਆਉਂਦੀਆਂ, ਆਪਾਂ ਬਿਜਲੀ ਮਚਾਉਣੀ ਆ, ਆਹ ਹੱਕ ਆਪਣਾ ਦੇਣ ਦਾ।
ਹੂੰ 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 ਜੀ
ਤੇ ਕਿਹੜੇ ਕਿਰਾਏ ਮਾਫ ਕਰਦੇ ਆ, ਕਿਉਂ ਕਰਦੇ ਆ? ਘਟਾ ਦੇਣ
ਹੂੰ
ਇਹਨਾਂ ਨੂੰ, ਘਟਾ ਦੇਣ।
ਜੀ
ਜੇ ਹੁਣ ਉਹ ਕਿਰਾਇਆ ਘਰ ਵਾਲੀ ਦਾ ਮਾਫ ਕਰਤਾ, ਘਰ ਵਾਲੇ ਤਾਂ ਚੱਕੂ ਝੋਲਾ ਤੇ ਜਾ ਵੜੂ।
ਹੂੰ ਅੱਛਾ, ਤੇ- ਤੇ ਤੇਰੀ ਬੇਬੇ ਵੀ, ਆਪਣੀ ਬੇਬੇ ਵੀ ਐਂ ਕਰਦੀ ਆ?
ਹੈਂ ਹੈਂ ਨਾ ਮੇਰੀ ਬੇਬੇ ਕੈਨੇਡਾ 'ਚੋਂ ਆਈ ਆ,
ਆਪਣੀ ਬੇਬੇ ਵੀ ਐਂ ਕਰਦੀ ਆ? ਅੱਛਾ, ਉਹ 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 ਵੀ ਤੀਜੇ ਨੇ ਪੇਕੇ ਤੁਰੀ ਰਹਿੰਦੀ ਆ।
ਤਾਂ ਤੀਜੇ ਦਿਨ ਤਾਂ ਨਾ, ਤੀਜੇ ਦਿਨ ਨੂਨ ਮਿਰਚਾਂ ਪਿੱਛੇ ਲੜ ਪਏ, ਚੁੰਨੀ ਚੱਕੀ ਤੇ ਗਈ।
ਹਾਂ, ਸੋ ਆ ਆ ਵੀ ਆ ਵੀ ਕੰਮ ਗਲਤ ਹੋ ਗਿਆ ਹਨਾ?
ਸਾਰਾ ਹੀ ਗਲਤ ਆ, ਗਲਤ ਤਾਂ ਸਹੀ ਕਿਹੜਾ ਤੁਸੀਂ ਐਂ ਤਾਂ ਦੱਸੋ ਸਾਨੂੰ।
ਅੱਛਾ, ਜਿਵੇਂ ਉਹ ਕਹਿੰਦੇ ਜੇ ਬੇਬੇ ਬੈਠੀਆਂ ਹੋਣ ਕਿਸੇ ਨੂੰ ਸੀਟ ਵੀ ਨਹੀਂ ਦਿੰਦੀਆਂ ਬੱਸ ਦੇ ਵਿੱਚ।
ਨਾ ਬੇਬੇ ਸੀਟ ਦੇਵੇ, ਨਾ ਕੁਛ, ਕੁਛ ਵੀ ਨਹੀਂ ਦਿੰਦੀ ਬੇਬੇ ਤਾਂ।
ਅੱਛਾ, ਨਹੀਂ ਨਹੀਂ ਨਹੀਂ, ਬੇਬੇ ਕਹਿੰਦੇ ਇੱਕ ਗੱਲ ਹੋਰ ਹੈ ਵੀ ਜਦੋਂ ਜਦੋਂ ਬੱਸ ਵਾਲਾ ਵੀ ਨਹੀਂ ਖਿਲਾਰਦੇ, ਜਦੋਂ ਵੱਧ ਖੜੀਆਂ ਹੁੰਦੀਆਂ ਇਹ।
ਹਾਂ, ਤੇ ਬੱਸ ਵਾਲੇ ਨੂੰ ਕਿਉਂ ਖਲਿਆਰਦੇ ਸੀ? ਗੱਲ ਸੁਣੋ, ਕਿਹੜਾ ਕਾਲੀ ਸੀ,
ਕਲਿਆਣ ਦੇ ਕਿਉਂ ਨਹੀਂ ਸਸਪੈਂਡ ਨਹੀਂ ਕਰਿਆ ਇੱਕ ਉਹਨੇ ਕਲਿਆਰੀ
ਕਾਲੀ ਸੀ, ਕਾਲੀ ਅੱਡੇ ਤੇ ਸਵਾਰੀ ਜ਼ਿਆਦੇ ਸੀ, ਤੇ ਕਾਲੀ ਉੱਠ ਕੇ ਤੇ ਦਾ ਗਏ ਉਹਨਾਂ ਨੂੰ ਅੱਡੇ ਤੋਂ ਪਾਸੇ ਵੀ ਉਹ ਸਰਕਾਰੀ ਬੱਸ ਤਾਂ ਸਾਡੀ ਆ।
ਹੂੰ ਹੂੰ
ਤੇ ਦੱਸੋ ਵੀ ਇਹ ਇਹੋ ਜਿਹੀਆਂ ਸਰਕਾਰਾਂ ਬਣ ਜਾਂਦੀਆਂ ਵੀ ਅਸੀਂ ਤਾਂ ਚੜਾਂਗੇ, ਸਾਡੇ ਆਖੇ ਰੋਕੂਗੇ ਇਹ ਇੱਥੇ।
ਹੂੰ ਹੂੰ ਨਹੀਂ, ਇੱਕ ਇੱਕ ਬਾਪੂ ਐਂ ਦੱਸੋ ਵੀ ਐਤਕੀ ਬਠਿੰਡੇ ਤੋਂ ਕਿਹੜੀ ਸਰਕਾਰ ਬਾਜੀ ਮਾਰੂਗੀ? ਜਾਣੀ ਕਿ ਚਾਰ ਜ- ਪਾਰਟੀਆਂ ਦੇ ਜਾਣੀ ਕਿ ਨੁਮਾਇੰਦੇ ਉੱਠੇ ਆ, ਕੀ ਲੱਗਦਾ ਅਕਾਲੀ ਜਿੱਤਣਗੇ ਜਾਂ ਕਾਂਗਰਸੀ ਜਾਂ ਆਮ ਆਦਮੀ ਪਾਰਟੀ ਜਾਂ ਬੀਜੇਪੀ, ਕਿਹੜੀ ਲਊਗੀ?
ਉਹ ਇਹ ਤਾਂ ਯਾਰ ਗੱਲ ਸੁਣ, ਅਜੇ ਖੁੱਲ੍ਹ ਕੇ ਕੋਈ ਅਜੇ ਹੋਇਆ ਨਹੀਂ ਕੰਮ, ਇਹਦਾ ਪਤਾ ਲੱਗੂਗਾ ਕਦੋਂ ਮਾੜੀ ਜਿਹੀ ਹਵਾ ਚੱਲੀ, ਫੇਰ ਪਤਾ ਲੱਗੂ ਵੀ ਹਾਂ ਆਹ ਬਾਜੀ
ਅੱਛਾ ਅੱਛਾ।
ਉਹਦਾ ਕਾਂਗਰਸੀ
ਮਾਰੂ। ਤੇ
ਨਹੀਂ, ਜੇ ਜੇ
ਜਾਂਦੇ
ਜੇ
ਜੇ ਜਿਵੇਂ ਲੱਖਾ ਸਿਧਾਣਾ ਕਹਿੰਦਾ ਵੀ
ਕਾਂਗਰਸੀ ਜਿੱਤੂ, ਮੈਂ ਕਾਂਗਰਸੀ ਆ, ਭਾਜਪਾ ਵਾਲਾ
ਲੱਖਾ ਸਿਧਾਣਾ,
ਸਮਾਜ।
ਜਿੱਤਾ, ਭਾਜਪਾ ਵਾਲਾ ਜਿੱਤੂ, ਜਿਹੜਾ
ਹਾਂ
ਲੱਖਾ ਸਿਧਾਣਾ ਤਾਂ ਫਿਰ ਮੈਂ ਆਏ ਆ
ਸਧਾਣੇ ਦੇ ਨਾਲ ਆ ਉਹ ਵਾਲਾ ਸਧਾਣਾ ਜਿੱਤੂ।
ਬਾਪੂ, ਇੱਕ ਮਿੰਟ।
ਉਹ ਲੱਖਾ ਸਿਧਾਣੇ ਦਾ ਤੇ ਕਾਂਗਰਸ ਦਾ ਤਾਂ ਇਹ ਇਹੀ ਕੰਮ ਆ, ਇਹ ਤਾਂ ਖੁੱਡੀਆਂ ਵਾਲੇ ਨੂੰ ਜਿਤਾਉਂਦਾ ਚਾਹੁੰਦੇ ਆ।
ਅੱਛਾ, ਹਾਂ, ਅੱਛਾ, ਤੁਸੀਂ ਕਹਿੰਦੇ ਵੀ ਲੱਖਾ ਸਿਧਾਣਾ ਖੁੱਡੀਆਂ ਵਾਲੀ ਸਪੋਰਟ ਕਰਦਾ?
ਲੱਖਾ ਸਿਧਾਣਾ ਸਪੋਰਟ ਨਹੀਂ ਕਰਦਾ, ਲੱਖੇ ਸਿਧਾਣੇ ਨੂੰ ਵੋਟ ਘੱਟ ਪੈਂਦੀ ਹੈ।
ਹਾਂ, ਅੱਛਾ।
ਕਦੋਂ ਐਡਾ ਐਡਾ ਲੀਡਰ ਹੋਇਆ ਹੀ ਨਹੀਂ, ਉਹ ਆਇਆ ਹੀ ਨਹੀਂ ਪਿੰਡਾਂ 'ਚ।
ਨਹੀਂ, ਉਹ ਸਮਾਜ ਸੇਵੀ ਕੰਮ ਤਾਂ ਕਰਦਾ, ਜਿਵੇਂ ਕੋਈ
ਕੰਮ ਕੰਮ ਕਰਦਾ ਤਾਂ ਪਤਾ ਲੱਗੂਗਾ ਫਿਰ ਦੁਨੀਆ ਨੂੰ ਵੀ ਕੰਮ ਕਰਦਾ।
ਜਿਵੇਂ ਸਰਕਾਰਾਂ ਲੋਕਾਂ ਨਾਲ ਧੱਕਾ ਕਰਦੀਆਂ, ਕਿਸੇ ਗਰੀਬ ਨਾਲ ਧੱਕਾ ਹੁੰਦਾ, ਕਿਤੇ ਕਿਸਾਨ ਨਾਲ ਧੱਕਾ ਹੁੰਦਾ, ਉੱਥੇ ਜਾ ਕੇ ਲੱਖੇ ਵਰਗੇ ਖੜਦੇ ਆ, ਯਾਨੀ ਕਿ ਇਨਸਾਫ ਦਿਵਾਉਂਦੇ ਆ ਲੋਕਾਂ ਨੂੰ।
ਕਿੱਥੇ ਸੁਣਾ, ਅਸੀਂ ਤਾਂ ਸੁਣਿਆ ਨਹੀਂ ਕਿੱਥੇ ਸੁਣਾਫ ਦਿਆ ਆ, ਕਿੱਥੇ ਵੀ ਕਰੇ।
ਜਿਵੇਂ ਹੁਣ ਬਠਿੰਡੇ ਦੇ ਵਿੱਚ ਪਿਛਲੀ ਵਾਰ ਵੇਖਿਆ ਹੋਣਾ, ਡਾਕਟਰਾਂ ਨੇ ਜਾਣੀ ਕਿ ਧੱਕਾ ਕੀਤਾ ਸੀ, ਮਰੀਜ਼ ਦਾਖਲ ਸੀ, ਉਹਨਾਂ ਦਾ ਜਾਣੀ ਕਿ ਗਲਤ ਆਪਰੇਸ਼ਨ ਕਰਤਾ, ਮੌਤ ਹੋ ਗਈ। ਉੱਥੇ ਜਾਣੀ ਕਿ ਇਨਸਾਫ ਦਵਾਇਆ ਪਰਿਵਾਰ ਨੂੰ ਉਹਨਾਂ ਦੇ ਨੂੰ।
ਇਹਨੇ ਨੇ ਧਰਨੇ ਵਾਲਿਆਂ ਨੇ ਦਵਾਇਆ ਸੀ, ਮੈਂ ਕਹਿੰਦਾ।
ਨਹੀਂ ਨਹੀਂ, ਉਹ ਲੱਖੇ ਸਿਧਾਣੇ ਵਰਗੇ ਵੀ ਪਹੁੰਚਦੇ ਉੱਥੇ ਜਾਂਦੇ ਆ।
ਹੈਂ, ਉਹ ਜਾਣਾ ਤਾਂ ਇਕੱਠ 'ਚ ਹਰੇਕ ਨੇ ਆ, ਵੋਟ ਮੰਗਣੀ ਆ।
ਅੱਛਾ,
ਤਾਂ ਬਈ ਕਿਉਂ ਉਹ ਉਹ ਤਾਂ ਉਹ ਤਾਂ ਅਸੀਂ ਤਿੰਨ ਦਿਨ
ਹੈਂ, ਆ ਬੈਠੇ ਆ।
ਹਾਂ, ਨਹੀਂ ਨਹੀਂ, ਕੀ ਲੱਗਦਾ, ਮੈਂ ਤੇਰੀ ਤੁਹਾਨੂੰ ਗੱਲ ਪੁੱਛਦਾ ਸੀ
ਬੈਠੇ ਆ
ਮੈਂ
ਵੀ ਐਤਕੀ ਪਾਰਟੀਆਂ ਜਾਣੀ ਕਿ ਚਾਰ ਖੜ ਗਈਆਂ, ਉਹ ਅਕਾਲੀ ਕਹਿੰਦੇ ਅਕਾਲੀ ਕਹਿੰਦੇ ਅਸੀਂ ਬਹੁਤ ਕੰਮ ਕੀਤਾ, ਡਿਵੈਲਪਮੈਂਟ ਵੀ ਬਠਿੰਡੇ ਦੇ ਵਿੱਚ ਅਸੀਂ ਬਹੁਤ ਕੀਤੀ ਹੈ, ਜਾਣੀ ਕਿ ਜਿਹੜੇ ਹੁਣ ਆਪ ਵਾਲੇ ਆਏ ਆ ਉਹ ਕਹਿੰਦੇ ਅਸੀਂ ਬਹੁਤ ਕੰਮ ਕੀਤਾ।
ਪਾਰਟੀਆਂ ਦਾ
ਕੀ ਲੱਗਦਾ ਹੁਣ ਕਿਹੜੇ ਬਾਜੀ ਕਿਹੜੀ ਮਾਰੂਗੀ ਪਾਰਟੀ?
ਅਜੇ ਕੋਈ ਪਤਾ ਨਹੀਂ ਲੱਗਦਾ ਬਈ, ਇਹਦੇ ਇਹਦੀ ਜ਼ਿੰਮੇਵਾਰੀ ਅਜੇ
ਹਜੇ, ਬਸ ਡੋਲੇ ਖਾਂਦੀ ਐ।
ਅੱਛਾ
ਅਸੀਂ ਪਹਿਲੀ ਗੱਲ ਤਾਂ ਇਹ ਹੈ, ਇਹਨਾਂ ਨੇ ਵੋਟਾਂ ਲੈਣੀਆਂ, ਕਿਸਾਨਾਂ ਨੂੰ ਸੜਕਾਂ ਤੇ ਕਿਉਂ ਉੱਥੇ ਵਾਹੀ ਬੈਠੇ ਆ ਸੜਕ ਤੇ?
ਜੀ
ਕੋਈ ਉਹਨਾਂ ਦਾ ਕਾਰਨ ਲਾਈਟ ਨੂੰ ਮੰਗੀ ਜਾਂਦੇ ਭਗਵੰਤ ਮਾਨ ਨੂੰ, ਦੋ ਵਾਰਾਂ ਧਰਨਾ ਲੱਗ ਗਿਆ ਉੱਥੇ, ਹਜੇ ਤਾਈਂ ਟਰਾਂਸਫਾਰਮ ਨਹੀਂ ਲਾਈ।
ਜੀ
ਕਹਿੰਦਾ ਕਹਿੰਦਾ ਟਰਾਂਸਫਾਰਮ ਪੰਜਾਂ ਦਿਨਾਂ ਚ ਲਾ ਦਿੰਦਾ, ਦੋ ਦਿਨਾਂ ਚ, ਹਜੇ ਲਾਈਟ ਨਹੀਂ ਉੱਥੇ ਕਰੀ ਪੂਰੀ।
ਜੀ ਜੀ।
ਮੱਛਰ ਖਾਂਦਾ ਉੱਥੇ ਟਰੈਲੀਆਂ ਦੇ ਵਿੱਚ
ਕਿੱਥੇ ਉੱਥੇ ਧਰਨੇ ਤੇ ਦਿੱਲੀ?
ਧਰਨੇ ਤੇ, ਕੋਈ ਲਾਈਟ ਨਹੀਂ ਉੱਥੇ ਸੜਕ ਦੇ ਉੱਤੇ।
ਅੱਛਾ ਅੱਛਾ
ਸਾਰੇ ਮਤਲਬ ਟਰੈਕਟਰ ਚਲਾਉਂਦਾ ਕੋਈ ਕਿਵੇਂ, ਪੱਖੇ ਮੱਛਰਦਾਨੀਆਂ ਲਾਈਆਂ।
ਅੱਛਾ, ਜਾਣੀ ਕਿ ਉਹ ਪੰਜਾਬ ਸਰਕਾਰ ਨੇ ਕਰਨਾ ਸੀ।
ਹਾਂ, ਉਹ ਪੰਜਾਬ ਸਰਕਾਰ 'ਚ ਪੰਜਾਬ 'ਚ ਬੈਠੇ ਆ, ਉਹਨੇ ਕੁਛ ਨਹੀਂ ਹਜੇ ਤਾਈਂ ਕਰਿਆ।
ਅੱਛਾ ਜੀ
ਉਹਨੇ ਇੱਕ ਦਿਨ ਕਿਤੇ ਧਰਨਾ ਲਾਇਆ ਸੀ, ਟਰੱਕ ਰੋਕੇ ਸਾਰਾ ਕੁਛ ਉੱਤੇ।
ਹੂੰ
ਉਹਨੇ ਇਹ ਆਖਿਆ ਸੀ, ਕਹਿੰਦਾ ਵੀ ਸਵੇਰੇ ਤੁਹਾਨੂੰ ਲਾਈਟ ਦੇ ਦੂੰ, ਹਜੇ ਤਾਈਂ ਕੁਛ ਨਹੀਂ ਦਿੱਤਾ।
ਜੀ।
ਮੈਂ ਕੱਲ੍ਹ ਹੀ ਆਇਆ ਉੱਥੋਂ,
ਅੱਛਾ, ਤੁ ਤੁਸੀਂ ਸਿੱਧੂਪੁਰ ਚੋਂ?
ਆ ਜਾ ਆ ਜਾ ਆ ਜਾ ਆ ਜਾ।
ਨਾ ਦੂਜੇ ਬਾਰਡਰ ਤੋਂ ਉਹ।
ਨਹੀਂ, ਤੂੰ ਕਿਸਾਨ ਯੂਨੀਅਨ ਸਿੱਧੂਪੁਰ ਚੋਂ ਤੁਸੀਂ?
ਹਾਂ, ਸਿੱਧੀਪੁਰ 'ਚ।
ਅੱਛਾ, ਕਿਹੜੀ ਪਾਰਟੀ ਤੁਹਾਡੇ ਲਈ ਵਧੀਆ ਸੋਚ ਸਕਦੀ ਆ? ਕਾਂਗਰਸ ਸੋਚ ਕਾਂਗਰਸ ਸੋਚ ਸਕਦੀ ਆ, ਅਕਾਲੀ ਸੋਚ ਸਕਦੇ ਆ, ਜਾਂ ਆਮ ਆਦਮੀ ਪਾਰਟੀ ਸੋਚ ਸਕਦੀ ਆ, ਜਾਂ ਬੀਜੇਪੀ ਸੋਚ ਸਕਦੀ ਆ?
ਸਾਡੇ ਲਈ ਤਾਂ ਮੈਂ ਤੈਨੂੰ ਅਕਾਲੀਆਂ ਦੀ ਸਰਕਾਰ ਸੀਗੀ, ਸਾਨੂੰ ਕਣਕ ਮਿਲਦੀ ਸੀ, ਅਸੀਂ ਗਰੀਬ ਹਾਂ।
ਹਾਂ,
ਤਿੰਨ ਸਾਲ ਹੋ ਗਏ ਕਣਕ ਕੱਟੀ ਨੂੰ, ਸਾਡੇ ਵਾਸਤੇ ਭਗਵੰਤ ਮਾਨ ਬੇਘਰ ਹੈ।
ਅੱਛਾ
ਜਦੋਂ ਸਾਡੀ ਗਰੀਬਾਂ ਦੀ ਓੜਾ ਨਹੀਂ ਸਾਡੇ ਕੋਲ ਜ਼ਮੀਨ, ਸਾਡੀ ਕਣਕ ਕੱਟੀ ਵੀ ਹੈ ਤੇ ਸਾਡੇ ਵਾਸਤੇ ਤਾਂ ਚੰਗਾ ਹੈ ਹੀ ਨਹੀਂ।
ਜੀ। ਨਹੀਂ, ਤੁਹਾਨੂੰ ਆਟਾ ਆਊਗਾ ਪੀਸਿਆ ਪਸਾਇਆ, ਪੀਣ ਨਹੀਂ ਬਣਾਉਣ ਦੀ ਲੋੜ।
ਆਹ ਕੁਛ ਵੀ ਨਹੀਂ ਮਿਲਦਾ, ਤਿੰਨ ਸਾਲ ਹੋ ਗਏ, ਨਾ ਆਟਾ ਨਾ ਦੂਜਿਆਂ ਨੂੰ ਮਿਲਦਾ, ਸਾਨੂੰ ਕਿਉਂ ਨਹੀਂ ਮਿਲਦਾ ਗਾ? ਤਿੰਨ ਚਾਰ ਘਰਾਂ ਦੇ ਸਾਡੇ ਕਾਰਡ ਕੱਟੇ ਹੋਏ ਆ ਜੰਡਾਲੇ 'ਚ, ਕੁਛ ਨਹੀਂ ਮਿਲਦਾ ਸਾਨੂੰ।
ਅੱਛਾ ਅੱਛਾ,
ਤੇ ਅਸੀਂ ਕਦੋਂ ਵੋਟਾਂ ਪਾਉਂਦੇ ਹਾਂ ਇਹਨਾਂ ਨੂੰ?
ਬਿੱਲ ਤਾਂ ਮਾਫ ਹੋਇਆ,
ਬਿੱਲ ਤਾਂ ਅੱਗੇ ਵੀ ਸੀਗਾ, ਜਦੋਂ ਕਾ- ਅਕਾਲੀ ਸੀ ਉਦੋਂ ਵੀ ਸੀ, ਬਿੱਲ ਮਾਫ ਹੀ ਸੀ
ਉਹ ਕਹਿੰਦੇ ਅਸੀਂ ਕਰਿਆ, ਹੁਣ ਐਤਕੀ ਜਾਣੀ ਕਿ ਉਦੋਂ ਤਿੰਨ ਸੌ ਸੀ, ਹੁਣ ਛੇ ਸੌ ਕਰੀ ਅਸੀਂ।
ਉਦੋਂ ਦਾ ਹੀ ਬਿੱਲ, ਜਦੋਂ ਅਕਾਲੀ ਸੀ ਉਦੋਂ ਵੀ ਬਿੱਲ ਮਾਫ ਸੀ, ਹੁਣ ਵੀ ਮਾਫ ਆ ਸਾਨੂੰ।
ਜੀ।
ਤੇ ਜੇ ਕਣਕ ਹੈਗੀ ਆ, ਕਣਕ ਮਿਲਦੀ ਨਹੀਂ, ਤਿੰਨ ਸਾਲ ਹੋ ਗਏ ਕੱਟੀ ਵੀ ਹੈ ਕਣਕ, ਗਰੀਬਾਂ ਦੀ ਕੱਟੀ ਵੀ ਹੈ, ਜਿਹੜੇ ਤਕੜੇ ਆ ਉਹਨਾਂ ਨੂੰ ਮਿਲੀ ਜਾਂਦੀ ਹੈ।
ਅੱਛਾ ਅੱਛਾ,
ਤੇ ਅਸੀਂ ਕਦੋਂ ਵੋਟ ਪਾਉਂਦੇ ਆ ਫਿਰ ਉਹਨਾਂ ਨੂੰ?
ਫਿਰ ਐਤਕੀ ਕਿਹਨੂੰ ਪਾਉਣਗੇ ਵੋਟ?
ਅਸੀਂ ਵੇਖਾਂਗੇ, ਅਸੀਂ ਤਾਂ ਕੋਈ ਵੇਖਾਂਗੇ ਮਾਹੌਲ।
ਜਾਣੀ ਕਿ ਸਰਕਾਰ ਵਧੀਆ ਤੁਹਾਨੂੰ ਕਿਹੜੀ ਲੱਗੀ?
ਸਰਕਾਰ ਅਕਾਲੀ ਸਾਨੂੰ ਤਾਂ ਵਧੀਆ ਲੱਗੇ, ਜਦੋਂ ਅਕਾਲੀਆਂ ਨੇ ਕਣਕ ਮਿਲਦੀ ਸੀ, ਹੁਣ ਮਿਲਦੀ ਨਹੀਂ ਸਾਨੂੰ।
ਅੱਛਾ, ਕੱਲ, ਅੱਛਾ, ਅਕਾਲੀਆਂ ਦੀ ਸਰਕਾਰ ਵਧੀਆ ਲੱਗੀ ਬਾਈ ਨੂੰ। ਇੱਧਰ ਹੀ ਪੁੱਛ ਲੈਣੇ ਆ, ਤੁਹਾਨੂੰ ਕਿਵੇਂ ਲੱਗਦਾ ਬਾਈ ਜੀ?
ਸਾਨੂੰ ਤਾਂ ਬਾਈ ਜੀ ਕੁਛ ਨਹੀਂ ਲੱਗਦਾਗਾ।
ਹੂੰ
ਅਸੀਂ ਤਾਂ ਇੱਕ ਚੀਜ਼ ਹੀ ਆਨੇ ਆ ਵੀ ਜਾਂ ਤਾਂ ਇਨਸਾਫ ਹੋਣਾ ਚਾਹੀਦਾਗਾ, ਹਰੇਕ ਬੰਦੇ ਨੂੰ ਮਿਲਣਾ ਚਾਹੀਦਾਗਾ।
ਜੀ ਜੀ
ਦੂਜਾ ਜੇ ਰਿਸ਼ਵਤ ਬੰਦ ਹੋਊਗਾ, ਸਾਰਾ ਕੁਝ ਹੀ ਬੰਦ ਹੋ ਜੂ, ਫੇਰ ਹੀ ਸਿਸਟਮ ਸਹੀ ਚੱਲੂ, ਉਹਨਾਂ 'ਚ ਕੁਛ ਨਹੀਂ ਚੱਲਦਾਗਾ।
ਜੀ। ਫਿਰ ਰਿਸ਼ਵਤ ਕਹਿੰਦੇ ਰਿਸ਼ਵਤ ਤਾਂ ਹੁਣ ਬਹੁਤ ਘੱਟ ਹੈ, ਰਿਸ਼ਵਤ ਹੁਣ ਲੈਂਦੇ ਨਹੀਂ ਕੋਈ।
ਹਾਂ, ਬਸ ਇਹੀ। ਨਹੀਂ ਨਹੀਂ, ਬਹੁਤ ਕੁਛ ਚੱਲੀ ਜਾਂਦਾ, ਸਾਰੇ ਕਿਤੇ ਉਹੀ ਕੁਛ ਚੱਲੀ ਜਾਂਦਾ ਹੈਗਾ।
ਨਹੀਂ ਨਹੀਂ, ਇਹ ਤਾਂ ਹੁਣ ਤਾਂ ਜਾਣੀ ਕਿ ਰਿਸ਼ਵਤ ਦਾ ਕੁਛ ਕੰਟਰੋਲ ਹੈ।
ਕੁਛ ਅੱਗੇ ਨਾਲੋਂ ਹੈਗਾ ਥੋੜਾ ਬਹੁਤਾ, ਜਿਵੇਂ ਆਪਾਂ ਰੁਪਈਏ ਜੋ ਪੰਜਾਹ ਪਰਸੈਂਟ ਮੰਨ ਲਾ, ਪਰ ਹਲੇ ਬਹੁਤ ਚੱਲੀ ਜਾਂਦੀ ਹੈਗੀ।
ਅੱਛਾ,
ਹਾਂ, ਜੇ ਇਹ ਚੀਜ਼ਾਂ ਤੇ ਕੰਟਰੋਲ ਹੋਊਗਾ ਫੇਰ ਹੀ ਠੀਕ ਹੈਗਾ।
ਤੁਹਾਡੇ ਵਰਗੇ ਚ ਜਾਣੀ ਕਿ ਕਿਹੜੀ ਪਾਰਟੀ ਬਾਜੀ ਮਾਰੂਗੀ?
ਬਾਜੀ ਦਾ ਹਲੇ ਕੁਛ ਨਹੀਂ ਕਹਿ ਸਕਦੇ, ਲੋਕਾਂ ਦੀ ਹਵਾ ਇਹ ਨਹੀਂ ਪਤਾ ਕਿਹੜੇ ਪਾਸੇ ਹੋ ਜਾਣੀ ਹੈਗੀ।
ਕੰਮ ਤਾਂ ਕਿਸੇ ਪਾਰਟੀ ਨੇ ਕਰੇ ਹੀ ਹੁੰਦੇ ਆ, ਇਹ ਤਾਂ ਨਹੀਂ ਵੀ ਕਿਸੇ ਪਾਰਟੀ ਨੇ ਕੰਮ ਹੀ ਨਹੀਂ ਕਰੇ।
ਕੰਮ ਤਾਂ ਕੰਮ ਸਾਰਿਆਂ ਨੇ ਕਰੇ ਆ, ਕਿਸੇ ਨੇ ਆਪਦੇ ਦੌਰ 'ਚ ਹਰੇਕ ਹੀ ਕਰਦਾ, ਵਿੱਚ ਚੰਗੇ ਵੀ ਕਰਦੇ ਆ, ਵਿੱਚ ਮਾੜੇ ਵੀ ਕਰਦੇ ਹੈਗੇ।
ਜੀ।
ਹਾਂ।